ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਚਹਿਲਪੰਡ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਾਸ਼ਦੀਪ ਸਿੰਘ ਅਗਨੀਵੀਰ ਜਿਸ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਿੱਤਾ ਗਿਆ ਪਰ ਗੋਲੀ ਵੱਜੀ ਬਾਰਡਰ ਤੇ ਅਗਨੀਵੀਰ ਉਸ ਦੇ ਮਾਪਿਓ ਆ ਜਿਹੜੇ ਉਹ ਦੇਖੋ ਇੰਨੇ ਦੁਖੀ ਆ ਇੰਨੇ ਦੁਖੀ ਆ ਕਿ ਲਹਨਤਾਂ ਵਾਲੀ ਗੱਲ ਆ ਪੰਜਾਬ ਸਰਕਾਰ ਵਾਸਤੇ ਵੀ ਸੈਂਟਰਲ ਸਰਕਾਰ ਵਾਸਤੇ ਵੀ ਕਿ ਉਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਆ ਕਿ ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਓ ਨਹੀਂ ਅਸੀਂ ਕੋਈ ਵੀ ਕਿਰਿਆ ਕਰਾਮਾ ਜਿਹੜਾ ਉਹਦਾ ਫੁੱਲ ਤਾਰਨ ਦਾ ਉਹ ਨਹੀਂ ਕਰਾਂ ਦੇਖੋ ਕਿੱਡੀ ਮਾੜੀ ਘਟਨਾ ਕਲਤਾਰ ਸਿੰਘ ਸੰਧਵਾ ਉਥੇ ਗਏ ਸੰਸਕਾਰ ਤੇ ਗਏ ਤੇ ਦੇਖੋ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਜ਼ਿਲ੍ਹੇ ਦੇ ਐਸਐਸਪੀ ਜ਼ਿਲ੍ਹੇ ਦੇ ਡੀਸੀ ਸਾਹਿਬ ਉਥੇ ਗਏ ਨਹੀਂ ਚਲੋ ਠੀਕ ਆ ਸਰਕਾਰੀ ਤੌਰ ਤੇ ਨਹੀਂ ਗਏ ਵੈਸੇ ਹਮਦਰਦੀ ਹੁੰਦੀ ਹੈ ਵੈਸੇ ਹਮਦਰਦੀ ਤੌਰ ਤੇ ਬੰਦਾ ਜਾਵੜਦਾ ਸੋ ਉਹਨਾਂ ਦੇ ਨਾਲ ਅਸੀਂ ਖੜੇ ਆ ਸਾਰੇ ਪਰਿਵਾਰ ਦੇ ਨਾਲ ਖੜੇ ਆ ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਵਿਤੀ ਸਹਾਇਤਾ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਆ ਉਹ ਵੀ ਦਿੱਤੀ ਜਾਵੇ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਉ ਬਾਰਡਰਾਂ ਤੇ ਨੌਜਵਾਨ ਜਾਣ ਪਰ ਜਿਸ ਹਿਸਾਬ ਨਾਲ ਇਹਨਾਂ ਦਾ ਮਾਹੌਲ ਅਗਨੀ ਵੀਰਾਂ ਨੂੰ ਦੇਖੋ 4 ਸਾਲ ਹੁੰਦੇ ਅਗਨੀ ਵੀਰ ਦੇ 6-7 ਮਹੀਨਿਆਂ ਦੀ 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਬਾਰਡਰ ਤੇ ਭੇਜਣਾ ਇਹ ਕਿੰਨੀ ਕ ਸਿਆਣਪ ਵਾਲੀ ਗੱਲ ਹੁੰਦੀ ਹੈ ਜਾਂ ਬਾਰਡਰ ਤੇ ਭੇਜ ਕੇ 20-22 ਸਾਲਾਂ ਦਾ ਬੱਚਾ ਜਿਹੜਾ ਕੀ ਅੱਤਵਾਦ ਨਾਲ ਲੜੂਗਾ ਕੀ ਉਹ ਜਿਹੜਾ ਦੂਜੇ ਦੇਸ਼ ਨਾਲ ਲੜੂਗਾ ਇਹ ਤਾਂ ਇਹੀ ਕਹਿੰਦੇ ਆ ਕਿ ਅਸੀਂ ਜਿਹੜੀ ਆ ਉਹ ਤੁਹਾਡੀ ਮੰਗ ਆ ਉਹ ਪੂਚਾਵਾਂਗੇ ਮੁੱਖ ਮੰਤਰੀ ਸਾਹਿਬ ਤੱਕ ਪੂਚਾਵਾਂਗੇ ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋਊਗਾ ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬੀਲ ਕਰਦੇ ਆ ਕਿ ਜੇ ਅਗਨੀਵੀਰ ਜਿਹੜੇ ਆ ਉਹ ਪੱਕੇ ਕਰਨਗੇ ਇਹ ਜਾਂ ਪੱਕੇ ਕਰਦੇ ਆ ਤਾਂ ਚੰਗੀ ਗੱਲ ਆ ਜੇ ਨਹੀਂ ਪੱਕੇ ਕਰਦੇ ਤਾਂ ਇਹ ਸਰਾਸਰ ਜਿਹੜਾ ਇਹ ਰਾਜਨੀਤੀ ਦੀ ਭੇਂਡ ਚੜ ਰਹੀ ਆ ਨੌਜਵਾਨ ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਜਿੰਨੇ ਵੀ ਅਗਨੀਵੀਰ ਮੈਨੂੰ ਲੱਗਦਾ ਹੈ ਕਿ ਕੋਈ ਅਗਨੀਵੀਰ 4-5 ਸਾਲ ਪੂਰੇ ਕਰਦਾ ਹੀ ਨਹੀਂ ਹੋਣਾ ਜਿਸ ਹਸਾਬ ਨਾਲ ਇਹਨਾਂ ਨੇ ਪੂਰੇ ਐਮਰਜੈਂਸੀ ਵਾਲੇ ਏਰੀਆ ਦੇ ਵਿੱਚ ਸ਼ੇਰ ਨਗਰ ਵਾਲੇ ਪਾਸੇ ਭੇਜੇ ਹੋਏ ਦੇਖੋ ਅਗਲਾ ਐਕਸ਼ਨ ਹਾਈਵੇ ਜਾਮ ਕਰਨਾ ਪਿਆ ਸਾਨੂੰ ਮਾਰਚ ਕੱਟਨੇ ਪਏ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਪਰਵਾਰ ਵੀ ਕਿਸੇ ਹੱਦ ਤੱਕ ਜਾ ਸਕਦਾ ਜੇ ਇਹਨੂੰ ਜਲ ਤੋਂ ਜਲਦ ਇਸ ਮਸਲੇ ਨੂੰ ਮੁੱਖ ਮੰਤਰੀ ਸਾਹਿਬ ਜਾਂ ਸੈਂਟਰ ਸਰਕਾਰ ਹੱਲ ਕਰੇ ਤਾਂ ਚੰਗੀ ਗੱਲ ਆ ਨਹੀਂ ਫਿਰ ਅਸੀਂ ਲਗਾਤਾਰ ਜਿਹੜਾ ਸੰਘਰਸ਼ ਆਵੇ ਚੱਲਦਾ ਰਹਾਂਗੇ ਦੇਖੋ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਮੰਗ ਪੱਤਰ ਦਿੱਤਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਜਿਨ੍ਹਾਂ ਨੇ ਪਿੱਛੇ ਜੇ ਸ਼ਰਾਬੀਆਂ ਨੂੰ ਜਿਹੜਾ 10-10 ਲੱਖ ਰੁਪਏ ਦੇ ਕੇ ਆਏ ਆ ਸ਼ਾਇਦ ਇਹਨਾਂ ਦੀ ਕੋਈ ਪਰਸਨਲ ਸਾਂਝ ਆ ਤੇ ਉਸ ਕਰਕੇ ਉੱਥੇ ਜਾ ਕੇ ਦੇ ਆਏ ਤੇ ਪਰ ਮਸਲਾ ਇਹ ਆ ਵੀ ਇੱਥੇ ਜਿੱਥੇ ਸ਼ਹੀਦ ਹੋਇਆ ਨੌਜਵਾਨ ਸ਼ਹੀਦ ਹੋਇਆ ਉੱਥੇ ਢੇਡਾ ਵੀ ਨਹੀਂ ਮਾਰਿਆ ਦੇਖੋ ਸੈਂਟਰ ਸਰਕਾਰ ਤਾਂ ਸਰਾਸਰ ਰਾਜਨੀਤੀ ਦੀ ਭੇਡ ਚੜ੍ਹ ਰਹੀ ਆ ਛਾੜ ਰਹੀ ਆ ਨੌਜਵਾਨਾਂ ਨੂੰ ਰਾਜਨੀਤੀ ਦੀ ਭੇਡ ਚੜ੍ਹ ਕੇ ਅਗਨੀ ਵੀਰ ਇਹਨਾਂ ਦੇਖੋ ਫੌਜ ਦਾ ਮਜ਼ਾਕ ਹੀ ਆਣਾ ਇੱਕ ਵੀ ਅਗਨੀ ਵੀਰ ਬਣਾ ਤੇ ਫੌਜੀ ਵਰਦੀ ਪਵਾਤੀ ਫਿਰ ਫੌਜ ਦਾ ਮਜ਼ਾਕ ਹੋ ਗਿਆ ਫਿਰ ਜੇ ਫੌਜ ਆ ਜਿਹੜੀ ਫੌਜ ਕਿੱਥੇ ਤੇ ਅਗਨੀ ਵੀਰ ਇਹਦਾ ਮਤਲਬ ਕੋਈ ਫਰਕ ਨਹੀਂ ਜੇ ਕੋਈ ਫਰਕ ਨਹੀਂ ਤਾਂ ਫਰਸ਼ੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾਂਦਾ ਦੇਖੋ ਵਾਪਸ ਬੁਲਾ ਲੈਣ ਨੌਜਵਾਨ ਜਿੰਨੇ ਵੀ ਹੈਗੇ ਆ ਸਾਰੇ ਵਾਪਸ ਆ ਜਾਣ ਮਾਪਿਓ ਆਪਦੇ ਬੱਚਿਆਂ ਨੂੰ ਵਾਪਸ ਬੁਣਾਲ ਬੁਲਾ ਲੈਣ ਬਾਰਡਰ ਏਰੀਏ ਤੋਂ ਜਿੱਥੇ ਵੀ ਭੇਜੇ ਹੋਏ ਆ ਨਹੀਂ ਤਾਂ ਜਿਹੋ ਜਿਹਾ ਹਾਲ ਆਕਾਸ਼ਦੀਪ ਸਿੰਘ ਦਾ ਹੋਇਆ ਉਹੋ ਜਿਹਾ ਹਾਲ ਹੀ ਤੁਹਾਡੇ ਬੱਚਿਆਂ ਦਾ ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ ਜਰਨਲ ਸਥਤਰ ਪੰਜਾਬ ਆਲ ਇੰਡੀਆ ਕਿਸਾਨੀ ਯੂਨੀਅਨ ਨੇ ਇੱਕ ਫੱਟੇ ਹਾਂਜੀ ਜਿਵੇਂ ਕਿ ਆਪਾਂ ਨੂੰ ਪਤਾ ਹੈ ਜੀ ਆਕਾਸ਼ਦੀਪ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ ਜਿਹੜਾ ਦੇਖਿਆ ਨਹੀਂ ਜਾਂਦਾ ਉਹਨਾਂ ਦੀ ਮਾਤਾ ਜੀ ਦਾ ਬਹੁਤ ਬੁਰਾ ਹਾਲ ਸੀਗਾ ਹੁਣ ਥੋੜਾ ਜਿਹਾ ਠੀਕ ਹੈ ਪਰ ਇੱਕ ਤਾਂ ਵੈਸੇ ਹੀ ਗਰਮੀ ਐ ਈ ਵੱਡੀ ਘਟਨਾ ਉਹਨਾਂ ਨਾਲ ਵਾਪਰੀ ਆ ਜੀ ਦਾ ਆਪਾਂ ਨੂੰ ਦੱਸਣ ਲਈ ਵੀ ਸ਼ਬਦ ਹੁਣ ਤੁਹਾਨੂੰ ਕੀ ਦੱਸਗੇ ਇਹ ਬਹੁਤ ਬੁਰਾ ਹਾਲ ਹੈ ਜੀ ਪਰਿਵਾਰ ਦਾ ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਆ ਜੀ ਵੀ ਜਲਦ ਤੋਂ ਜਲਦ ਵੇਖੋ ਕੋਈ ਕਿਸੇ ਨੇ ਕੋਈ ਇੱਕ ਮੈਸੇਜ ਏਕਰ ਉਹਨਾਂ ਦੇ ਪਰਿਵਾਰ ਲਈ ਹਮਦਰਦੀ ਲਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ ਆਉਣਾ ਤਾਂ ਦੂਰ ਦੀ ਗੱਲ ਹੈ ਜੀ ਤੇ ਪਰਿਵਾਰ ਨੂੰ ਸਾਹਮਣਾ ਚਾਹੀਦਾ ਸੀ ਸਰਕਾਰ ਨੂੰ ਲੋਕ ਵੱਧ ਚੜ ਕੇ ਜਾ ਰਹੇ ਆ ਪਰ ਉਹ ਚੀਜ਼ ਆ ਵੀ ਉਹਨਾਂ ਦਾ ਜਿਹੜਾ ਪੁੱਤ ਗਿਆ ਉਹ ਵਾਪਸ ਤਾਂ ਨਹੀਂ ਆਉਣਾ ਪਰ ਇਸ ਮੌਕੇ ਉਹਨਾਂ ਨੂੰ ਸਹਾਰਾ ਬਹੁਤ ਵੱਡੀ ਚੀਜ਼ ਆ ਜਿਹੜੇ ਭੈਣ ਭਰਾ ਨਾਲ ਬੈਠ ਜਾਣ ਸਰਕਾਰ ਨੂੰ ਵੀ ਚਾਹੀਦਾ ਸੀਗਾ ਜੀ ਹਜੇ ਤੱਕ ਕੋਈ ਕੁਝ ਨਹੀਂ ਆ ਇਹ ਇਹਨਾਂ ਨੂੰ ਕਰਨਾ ਹੀ ਪੈਣਾ ਜੇ ਨਹੀਂ ਕਰਦੇ ਤੇ ਜਿਵੇਂ ਸੰਘਰਸ਼ ਹੈਗਾ ਸਾਰੀਆਂ ਜਥੇਬੰਦੀਆਂ ਦਾ ਸਮਾਜ ਸੇਵੀ ਸੰਸਥਾਵਾਂ ਰਲ ਕੇ ਜੋ ਵੀ ਕਰਨਾ ਪਿਆ ਉਹ ਸਾਰੇ ਤਿਆਰ ਹੈ ਜੀ ਬਹੁਤ ਜਲਦ ਕਰਨ ਜਾ ਰਹੇ ਹਾਂ ਜੇ ਨਾ ਕੋਈ ਇਹਦਾ ਹੱਲ ਕੀਤਾ ਗਿਆ